ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਵੱਲੋਂ ਵੋਟਰਾਂ ਨੂੰ ਵੋਟ ਪਾਉਣ ਲਈ ਅਪੀਲ ਕੀਤੀ ਗਈ। 9 ਵਿਧਾਨ ਸਭਾ ਹਲਕਿਆਂ 'ਚ 1963 ਪੋਲਿੰਗ ਬੂਥਾਂ, ਸਵੇਰੇ 7 ਵਜੇ ਤੋਂ ਪੈਣਗੀਆਂ ਵੋਟਾਂ।
ਕੱਲ੍ਹ ਨੂੰ ਇਲੈਕਸ਼ਨ ਹੋਣ ਵਾਲੇ ਹੈ, ਕਿੱਦਾਂ ਦੀਆਂ ਤਿਆਰੀਆਂ ਕੀਤੀਆਂ?
ਹੁਣ ਸਾਡਾ VOTING ਦਾ ਆਖਰੀ ਪੜਾਅ ਆ ਚੁੱਕਾ ਹੈ। ਕੱਲ੍ਹ ਮਿਤੀ 1 ਜੂਨ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਵੋਟਾਂ ਪੈਣਗੀਆਂ ਤੇ ਇਸ ਦੀ ਮੁਕੰਮਲ ਤਿਆਰੀ ਹੁਸ਼ਿਆਰਪੁਰ ਹਲਕੇ ਦੇ ਵਿੱਚ ਕਰ ਲਈ ਗਈ ਹੈ। ਪੂਰੀ ਹੁਸ਼ਿਆਰਪੁਰ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਵਿੱਚ 9 ਹਲਕੇ ਆਉਂਦੇ ਨੇ, ਜਿਨ੍ਹਾਂ ਦੇ ਵਿੱਚ 6 ਅਸੈਂਬਲੀ ਸੈਗਮੈਂਟਸ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਹੀ ਹੈ। ਅੱਜ ਪਾਰਟੀਆਂ ਨੂੰ ਡਿਸਪੈਚ ਕੀਤਾ ਜਾ ਰਿਹਾ ਹੈ। ਮੈਂ ਇਸ ਤੋਂ ਪਹਿਲਾਂ ਰਾਇਤ ਬਾਹਰਾ ਇੰਸਟੀਟਿਊਟ ਦੇ ਵਿੱਚ ਚੱਬੇਵਾਲ ਤੇ ਹੁਸ਼ਿਆਰਪੁਰ ਹਲਕੇ ਦਾ ਡਿਸਪੈਚ ਦੇਖਣ ਆਈ ਹਾਂ। ਹੁਣ ਅਸੀਂ ਸ਼ਾਮ 84 ਹਲਕੇ ਦੇ ਡਿਸਪੈਚ ਸੈਂਟਰ ਤੇ ਖੜ੍ਹੇ ਹਾਂ। ਇੱਥੇ ਆਲਮੋਸਟ ਡਿਸਪੈਚ ਪੂਰਾ ਹੋ ਚੁੱਕਾ ਹੈ। ਸਾਰੀ ਹੀ ਪੋਲਿੰਗ ਪਾਰਟੀਆਂ ਦੇ ਲਈ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਕਿ ਉਹ ਉੱਥੇ ਕੰਫਰਟੇਬਲ ਫੀਲ ਕਰਨ। ਉਹਨਾਂ ਦੇ ਖਾਣ ਪੀਣ ਦਾ, ਪਾਣੀ ਪੀਣ ਦਾ ਸਾਰਾ ਅਰੇਂਜਮੈਂਟ ਕੀਤਾ ਗਿਆ ਹੈ। ਨਾਲ ਹੀ ਪੁਲਿਸ ਪਾਰਟੀਆਂ ਲਈ ਵੀ ਅਰੇਂਜਮੈਂਟ ਕੀਤੇ ਗਏ ਨੇ। ਹੁਣ ਮੈਂ ਹੁਸ਼ਿਆਰਪੁਰ ਦੇ ਸਾਰੇ ਹੀ ਵੋਟਰਾਂ ਨੂੰ ਬੇਨਤੀ ਕਰਦੀ ਹਾਂ ਕਿ ਕੱਲ੍ਹ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਆਪਣੀ ਵੋਟ ਜ਼ਰੂਰ ਪਾਓ। ਇਹ ਜੋ ਵੋਟ ਹੈ, ਇਹ ਤੁਹਾਡੀ ਵੋਟ ਹੀ ਇਸ ਲੋਕਤੰਤਰ ਨੂੰ ਮਜ਼ਬੂਤ ਬਣਾਉਂਦੀ ਹੈ ਤੇ ਸਾਡੇ ਦੇਸ਼ ਨੂੰ ਮਜ਼ਬੂਤ ਬਣਾਉਂਦੀ ਹੈ। ਅਸੀਂ ਆਪਣੀ ਵੋਟ ਪਾ ਕੇ ਆਪਣਾ ਅਧਿਕਾਰ ਤੇ ਆਪਣੀ ਜ਼ਿੰਮੇਵਾਰੀ ਦੋਨੋਂ ਅਸੀਂ ਜ਼ਰੂਰ ਨਿਭਾਈਏ।
ਕਈ ਵਾਰ ਦੇਖਿਆ ਜਾਂਦਾ ਹੈ ਕਿ ਕਿਸੇ ਬੂਥ ਤੇ ਕੋਈ ਪ੍ਰੋਬਲਮ ਆ ਜਾਂਦੀ, ਕੋਈ ਮਸ਼ੀਨ ਖਰਾਬ ਹੋ ਜਾਂਦੀ ਹੈ, ਬੈਕਅਪ ਲਈ ਕਈ ਵਾਰ ਲੇਟ ਹੋ ਜਾਂਦੀ ਹੈ, ਉਹਦੇ ਕਿੱਦਾਂ ਇੰਤਜ਼ਾਮ ਕੀਤੇ?
ਅਸੀਂ ਲਗਭਗ 10-12 ਬੂਥਸ ਦੇ ਉੱਤੇ ਇੱਕ ਸੈਕਟਰ ਬਣਾਇਆ ਗਿਆ ਹੈ, ਜਿਸ ਦੇ ਵਿੱਚ ਇੱਕ ਸੈਕਟਰ ਮੈਜਿਸਟ੍ਰੇਟ ਮੌਜੂਦ ਹੈ। ਉਸ ਸੈਕਟਰ ਮੈਜਿਸਟ੍ਰੇਟ ਦੇ ਨਾਲ ਪੁਲਿਸ ਪੈਟਰੋਲਿੰਗ ਪਾਰਟੀਆਂ ਵੀ ਹੋਏਗੀ। ਇਸ ਵਾਰੀ ਅਸੀਂ ਬਹੁਤ ਅੱਛਾ ਇੱਕ ਕਮਿਊਨੀਕੇਸ਼ਨ ਪਲਾਨ ਰੱਖਾ ਹੈ ਕਿ ਜੇਕਰ ਕਿੱਥੇ ਵੀ ਕੋਈ ਮਸ਼ੀਨ ਖਰਾਬ ਹੋਣ ਦੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਵਿਦਇਨ 10 ਮਿੰਟਸ, 10 ਮਿੰਟਾਂ ਦੇ ਅੰਦਰ ਅੰਦਰ ਉਹ ਸੈਕਟਰ ਮੈਜਿਸਟ੍ਰੇਟ ਉੱਥੇ ਪਹੁੰਚ ਕੇ ਜੇਕਰ ਮਸ਼ੀਨ ਬਦਲਣ ਦੀ ਲੋੜ ਹੈ ਤਾਂ ਮਸ਼ੀਨ ਬਦਲੀ ਜਾਏਗੀ, ਜੇਕਰ ਉਸ ਨੂੰ ਠੀਕ ਕੀਤਾ ਜਾ ਸਕਦਾ ਹੈ ਤਾਂ ਬੈਲ ਇੰਜੀਨੀਅਰਸ ਦੇ ਰਾਹੀਂ ਉਹ ਠੀਕ ਕੀਤੇ ਜਾਣਗੇ। ਸਾਰੇ ਹਲਕੇ ਦੇ ਵਿੱਚ ਦੋ ਬੈਲ ਇੰਜੀਨੀਅਰਸ ਵੀ ਮੌਜੂਦ ਨੇ ਇਸ ਕੰਮ ਦੇ ਲਈ ਤੇ ਅਸੀਂ ਪੂਰਾ ਧਿਆਨ ਰੱਖਾਂਗੇ ਕਿ ਕਿੱਥੇ ਵੀ VOTING ਜੋ ਹੈ ਅੱਧੇ ਘੰਟੇ ਤੋਂ ਉੱਪਰ ਨਾ ਰੁਕੇ। ਇਲੈਕਸ਼ਨ ਕਮਿਸ਼ਨ ਵੱਲੋਂ ਵੀ ਤੇ ਸਾਡੇ ਵੱਲੋਂ ਵੀ ਇਸ ਸਾਰੀ ਪ੍ਰਕਿਰਿਆ ਦੇ ਉੱਤੇ ਨਜ਼ਰ ਰੱਖੀ ਜਾਏਗੀ। ਵੈਬਕਾਸਟਿੰਗ ਹਰ ਪੋਲਿੰਗ ਸਟੇਸ਼ਨ ਦੇ ਉੱਤੇ ਹੋ ਰਹੀ ਹੈ। ਕਿੱਥੇ ਕੀ ਹੋ ਰਿਹਾ, ਅਸੀਂ ਲਾਈਵ ਦੇਖ ਸਕਦੇ ਨੇ। ਵੈਬਕਾਸਟਿੰਗ ਦਾ ਕੰਟਰੋਲ ਰੂਮ ਵੀ DC office ਬਣਾਇਆ ਗਿਆ ਹੈ, ਨਾਲ ਹੀ ਉਸ ਦਾ ਕੰਟਰੋਲ ਰੂਮ ਇੱਕ ਲਾਈਵ ਫੀਡ CEO office ਵੀ ਜਾਂਦੀ ਹੈ।
ਮੈਮ, ਨਰਿੰਦਰ ਮੋਦੀ ਦੀ ਲੈ ਕੇ ਫੇਰੀ ਨੂੰ ਕੁਝ ਕੂਚ ਨਜ਼ਰ ਆਈ ਸੀ ਇੱਕ, ਕੀ ਹੈ?
ਨਹੀਂ, ਦੱਸੋ ਕੀ ਕੂਚ ਨਜ਼ਰ ਆਈ ਸੀ?
ਮੈਮ, ਉਹ ਪਾਣੀ ਛੱਡ ਦਿੱਤਾ ਗਿਆ ਸੀ ਕਹਿੰਦੇ।
ਨਹੀਂ, ਮੈਂ ਕਲੈਰੀਫਾਈ ਕਰਨਾ ਚਾਹੁੰਦੀ ਹਾਂ ਕਿ ਜੋ ਇਹ ਗੱਲ ਚੱਲ ਰਹੀ ਹੈ ਕਿ ਉਹਨਾਂ ਦੀ ਰੈਲੀ ਨਾਲ ਰਿਲੇਟਡ ਸੀ, ਇਸ ਤਰ੍ਹਾਂ ਕੁਝ ਵੀ ਨਹੀਂ ਹੋਇਆ। ਪਾਣੀ ਲਗਭਗ ਰੈਲੀ ਸਾਈਟ ਤੋਂ 3 ਕਿਲੋਮੀਟਰ ਦੂਰ ਕੋਈ ਕੰਡੀ ਕੈਨਾਲ ਦਾ ਐਸਕੇਪ ਪੁਆਇੰਟ ਹੈ, ਉੱਥੇ ਪਾਣੀ ਲੀਕ ਹੋਇਆ ਜਾਂ ਫਿਰ ਕਿਸੇ ਵੱਲੋਂ ਮਿਸਚੀਫ ਹੋਈ ਹੈ, ਪਰ ਉਹ ਬਿਲਕੁਲ ਟਾਈਮਲੀ ਐਡਰੈਸ ਕਰ ਲਿਆ ਗਿਆ ਸੀ। ਪਾਣੀ ਰੈਲੀ ਸਾਈਟ ਤੋਂ ਬਹੁਤ ਜ਼ਿਆਦਾ ਦੂਰ ਸੀ, ਹੈਲੀਪੈਡ ਤੱਕ ਉਹ ਪਾਣੀ ਨਹੀਂ ਨਾ ਪਹੁੰਚਿਆ ਨਾ ਪਹੁੰਚ ਸਕਦਾ ਸੀ, ਕਿਉਂਕਿ ਪਾਣੀ ਦੀ ਕੁਆਂਟਿਟੀ ਵੀ ਘੱਟ ਸੀ। ਬਾਕੀ ਇਹ ਹਰਕਤ ਕਿਸ ਵੱਲੋਂ ਕੀਤੀ ਗਈ, ਉਸ ਦੀ ਜਾਂਚ ਕੀਤੀ ਜਾ ਰਹੀ ਹੈ, ਉਸ ਦੀ ਇਨਕੁਆਇਰੀ ਕੀਤੀ ਜਾ ਰਹੀ ਹੈ। ਔਰ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਦੀ ਰੈਲੀ ਦੇ ਲਈ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤੇ ਬਹੁਤ ਹੀ ਅੱਛੀ ਇੱਕ ਸਕਸੈਸਫੁਲ ਰੈਲੀ ਹੋਈ ਹੈ। ਮੈਂ ਇਸ ਦੇ ਲਈ ਸਿਕਿਉਰਿਟੀ ਪੁਆਇੰਟ ਆਫ View ਨਾਲ ਤੇ ਪ੍ਰਸ਼ਾਸਨ ਦੇ ਵੱਖ-ਵੱਖ ਡਿਪਾਰਟਮੈਂਟਸ ਵੱਲੋਂ ਜੋ ਵੀ ਜ਼ਿੰਮੇਵਾਰੀਆਂ ਉਹਨਾਂ ਨੂੰ ਦਿੱਤੀ ਗਈਆਂ ਸੀ, ਸਾਰਿਆਂ ਨੇ ਆਪਣੀ ਜ਼ਿੰਮੇਵਾਰੀਆਂ ਬਖੂਬੀ ਨਿਭਾਈ ਹੈ।
ਤੇ ਜੀ ਸਰ, ਕੱਲ੍ਹ ਇਲੈਕਸ਼ਨਾਂ ਦਾ ਦਿਨ ਹੈ 1 ਜੂਨ ਨੂੰ, ਸੋ ਹੁਸ਼ਿਆਰਪੁਰ ਕਨਸਟੀਚੁਐਂਸੀ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ?
ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ DC ਸਾਹਿਬ ਤੇ ਮੈਂ ਪਿੱਛੇ ਵੀ ਅਸੀਂ ਦੋ ਡਿਸਟ੍ਰੀਬਿਊਸ਼ਨ ਸੈਂਟਰ ਵਿਜ਼ਿਟ ਕੀਤੇ ਹੈਗੇ, ਤੀਸਰੇ ਤੇ ਹੁਣ ਅਸੀਂ ਹਾਂ ਇੱਥੇ ਤੇ ਬਾਕੀ ਸੈਂਟਰਸ ਵਿੱਚ ਵਿਜ਼ਿਟ ਕਰ ਰਹੇ ਹਾਂ। 5000 ਤੋਂ ਜ਼ਿਆਦਾ ਪੁਲਿਸ ਫੋਰਸ ਹੁਸ਼ਿਆਰਪੁਰ ਜ਼ਿਲ੍ਹੇ 'ਚ ਅਸੀਂ ਤੈਨਾਤ ਕਰ ਰਹੇ ਹਾਂ ਤੇ ਪੂਰੀ ਜੇਕਰ ਹੁਸ਼ਿਆਰਪੁਰ ਕਨਸਟੀਟਿਊਂਸੀ ਦੀ, ਪਾਰਲੀਮੈਂਟਰੀ ਕਨਸਟੀਟਿਊਂਸੀ ਦੀ ਗੱਲ ਕੀਤੀ ਜਾਵੇ, ਜਿਹਦੇ ਵਿੱਚ ਬਾਕੀ ਭਲੱਥ, ਫਗਵਾੜਾ ਤੇ ਹਰਗੋਬਿੰਦਪੁਰ ਸਾਹਿਬ ਵੀ ਹੈਗੇ, ਤੇ ਉਹਦੇ ਵਿੱਚ ਟੋਟਲ 6000 ਤੋਂ ਜ਼ਿਆਦਾ ਦੀ ਪੁਲਿਸ ਫੋਰਸ ਤੈਨਾਤ ਕੀਤੀ ਜਾਏਗੀ। ਹੁਸ਼ਿਆਰਪੁਰ ਪੁਲਿਸ ਵੱਲੋਂ ਜਿਹੜਾ ਹੈਗਾ 5000 ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਅਸੀਂ ਤੈਨਾਤ ਕਰ ਰਹੇ ਹਾਂ। ਸਾਰੀ ਵਲਨਰੇਬਲ ਲੋਕੇਸ਼ਨਸ ਮੈਡਮ ਵੱਲੋਂ ਵੈਬਕਾਸਟਿੰਗ ਦੇ ਰਾਹੀਂ ਕਵਰ ਕਰਾਈ ਜਾ ਰਹੀ ਹੈਗੀ ਤੇ ਸਾਡੇ ਵੱਲੋਂ ਸੀਏਪੀਐਫ ਦੇ ਮੁਲਾਜ਼ਮਾਂ ਦੇ ਨਾਲ ਕਵਰ ਕਰਾਈ ਜਾ ਰਹੀ ਹੈਗੀ ਸਿਕਿਉਰਿਟੀ ਪੁਆਇੰਟ ਆਫ View ਨਾਲ। 112 ਪੈਟਰੋਲਿੰਗ ਪਾਰਟੀ ਪੁਲਿਸ ਦੀ ਤੈਨਾਤ ਰਹਿਣਗੀਆਂ ਕੱਲ੍ਹ ਹੁਸ਼ਿਆਰਪੁਰ ਜ਼ਿਲ੍ਹੇ 'ਚ, ਜਿਨ੍ਹਾਂ ਦਾ ਰੈਸਪੌਂਸ ਟਾਈਮ ਆਪਣਾ 5 ਤੋਂ 10 ਮਿੰਟ ਦੇ ਵਿੱਚ ਹੋਏਗਾ ਕਿਸੇ ਵੀ emergent law and order situation ਨੂੰ ਰੈਸਪੌਂਡ ਕਰਨ ਵਾਸਤੇ। ਸਾਡੇ ਸਾਰੇ ਸਿਵਲ ਆਫਸਰਸ ਦਾ ਤੇ ਪੁਲਿਸ ਆਫਸਰਸ ਦਾ tie up individual 1 to 1 ਹੋ ਗਿਆ ਹੈਗਾ ਤੇ ਚੱਲ ਰਿਹਾ ਹੈਗਾ, ਬਰੀਫਿੰਗਸ ਵਗੈਰਾ ਚੱਲ ਰਹੀਆਂ ਹੈਗੀਆਂ। ਸਾਰੀ ਪੋਲਿੰਗ ਪਾਰਟੀਆਂ ਜਿਹੜੀ ਹੈਗੀ ਉਹ ਪੁਲਿਸ ਪਾਰਟੀ ਦੇ ਨਾਲ ਮਿਲ ਕੇ ਤੇ ਹੁਣ ਤੋਂ ਲੈ ਕੇ ਤੇ ਕੱਲ੍ਹ ਵਾਪਸ ਪੋਲਿੰਗ ਜਿਹੜੀ ਈਵੀਐਮ, ਪੋਲਡ ਈਵੀਐਮ ਜਿਹੜੀ ਹੈਗੀਆਂ, ਉਹਨਾਂ ਨੂੰ ਡਿਪੋਜ਼ਿਟ ਕਰਾਉਣ ਤੱਕ ਉਹ ਸਾਰੇ ਨਾਲ ਰਹਿਣਗੇ ਤੇ ਸਾਰੇ ਸੁਰੱਖਿਆ ਪ੍ਰਬੰਧ ਜਿਹੜੇ ਹੈਗੇ ਉਹ ਬੜੇ ਪੁਖਤਾ ਹੈਗੇ। ਇਸ ਤੋਂ ਇਲਾਵਾ ਸਾਡੇ ਪੂਰੇ ਜ਼ਿਲ੍ਹੇ 'ਚ 11 ਇੰਟਰ ਡਿਸਟ੍ਰਿਕਟ ਨਾਕੇ, 11 ਇੰਟਰ ਸਟੇਟ ਨਾਕੇ ਜਿਹੜੇ ਹੈਗੇ, ਉਹਨਾਂ ਨੂੰ ਸਟਰੈਂਥਨ ਕਰ ਦਿੱਤਾ ਗਿਆ ਹੈਗਾ। ਉਹਨਾਂ ਤੇ ਹਰ ਨਾਕੇ ਤੇ 8-8 ਮੁਲਾਜ਼ਮ ਦਿਨੇ ਤੇ 8-8 ਮੁਲਾਜ਼ਮ ਰਾਤ ਨੂੰ ਹੋਣਗੇ। ਇੰਟਰ ਸਟੇਟ ਨਾਕਿਆਂ ਤੇ ਜਿਹੜਾ ਹੈਗਾ ਮਿਰਰ ਨਾਕੇ ਵੀ ਲੱਗੇ ਹੋਣਗੇ, ਜਿਹੜੇ ਹਿਮਾਚਲ ਦੇ ਨਾਲ ਜਿਹੜੇ ਆਪਣੇ ਜ਼ਿਲ੍ਹੇ ਲੱਗਦੇ ਹੈਗੇ, ਉਹਨਾਂ ਵੱਲੋਂ ਵੀ ਨਾਕੇ ਲਾਏ ਜਾਣਗੇ ਤੇ ਇੱਕ ਤਰੀਕੇ ਨਾਲ ਸੀਲਿੰਗ ਟਾਈਪ ਜਿਹੜਾ ਹੋਏਗਾ, ਜਿਹੜਾ ਵੀ ਵਹੀਕਲ ਆ ਜਾ ਰਿਹਾ ਹੈਗਾ ਉਹਦੀ ਪ੍ਰੋਪਰ ਚੈਕਿੰਗ ਕੀਤੀ ਜਾਏਗੀ। ਪਲੱਸ ਇੰਟਰ ਡਿਸਟ੍ਰਿਕਟ ਨਾਕੇ ਜਿਹੜੇ ਹੈਗੇ ਉਹ ਵੀ ਸਟਰੈਂਥਨ ਕਰ ਦਿੱਤੇ ਹੈਗੇ, ਉਹ ਆਪਣੇ 11 ਨਾਕੇ ਹੈਗੇ, ਉੱਥੇ ਵੀ ਜਿਹੜੇ ਹੈਗੇ 7-7 ਮੁਲਾਜ਼ਮ ਹਰ ਨਾਕੇ ਤੇ ਅਸੀਂ ਡਿਪਿਊਟ ਕੀਤੇ 24 ਘੰਟਿਆਂ ਵਾਸਤੇ round the clock. Plus city 'ਚ ਡੋਮੀਨੇਸ਼ਨ ਵਾਸਤੇ ਜਿਹੜੇ ਹੈਗੇ ਅਸੀਂ ਪੀਸੀਆਰ 112 ਦੀ ਗੱਡੀਆਂ ਜਿਹੜੀ ਹੈਗੀਆਂ ਉਹਨਾਂ ਨੂੰ ਐਕਟੀਵੇਟ ਰੱਖਾਂਗੇ। ਸਟ੍ਰੈਟੇਜਿਕ ਪੁਆਇੰਟਸ ਤੇ ਸੀਏਪੀਐਫ ਦੇ ਜਿਹੜੇ ਹੈਗੇ ਕੁਝ ਨਾਕੇ ਰਹਿਣਗੇ ਅੱਜ ਰਾਤ ਨੂੰ ਲੇਟ ਨਾਈਟ ਤੱਕ, ਅਰਲੀ ਮਾਰਨਿੰਗ ਤੱਕ, ਜਦੋਂ ਤੱਕ ਪੋਲਿੰਗ ਸਟਾਰਟ ਹੁੰਦੀ ਹੈਗੀ ਉਦੋਂ ਤੱਕ, ਤੇ ਉਸ ਤੋਂ ਬਾਅਦ ਸਾਡੀ ਪੈਟਰੋਲਿੰਗ ਪਾਰਟੀਆਂ ਰਹਿਣਗੀਆਂ। ਉਸ ਤੋਂ ਇਲਾਵਾ ਹਰ ਪੁਲਿਸ ਸਟੇਸ਼ਨ ਦੇ ਨਾਲ ਇੱਕ ਇੱਕ ਮੋਬਾਈਲ ਨਾਕਾ ਸਟ੍ਰੈਟੇਜਿਕਲੀ ਜਿਹੜਾ ਹੈਗਾ ਉਹ ਵੀ ਹੋਏਗਾ, ਜਿਹੜਾ ਕਿ ਡਿਪੈਂਡਿੰਗ ਔਨ the situation ਉੱਥੇ ਡਿਪਲੋਏ ਕੀਤਾ ਜਾਏਗਾ, ਉਹ ਵੀ ਰਾਊਂਡ ਦੀ ਕਲੌਕ ਹੋਏਗਾ। ਪਲੱਸ ਸਾਰੇ ਐਸਐਚਓ, ਸਾਰੇ ਚੌਕੀ ਇੰਚਾਰਜਸ, ਸਾਰੇ ਜੀਓਜ਼ ਜਿਹੜੇ ਐਸਪੀ ਰੈਂਕ ਤੱਕ ਹੈਗੇ, ਉਹਨਾਂ ਦੇ ਨਾਲ ਰਿਜ਼ਰਵ ਪਾਰਟੀਜ਼ ਹੈਗੀ ਜਿਹੜੇ ਵੀ as a patrolling party respond ਕਰਨਗੇ ਤੇ ਅਸੀਂ ਪੀਸਫੁਲ ਫ੍ਰੀ, ਬਿਨਾਂ ਕਿਸੇ ਡਰ, ਭੈ, ਪੱਖਪਾਤ ਦੇ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਪ੍ਰਤੀਬੱਧ ਹਾਂ ਤੇ ਅਸੀਂ ਬਿਲਕੁਲ peaceful election, safe election ਕਰਵਾਵਾਂਗੇ।
Sir, sensitive.
Sir, ਕਿਸੇ ਨੂੰ ਜੇ Problem ਆਉਂਦੀ ਹੈ ਤਾਂ ਕਿਸ ਨੰਬਰ ਤੇ ਕਾਲ ਕਰਕੇ ਇਤਲਾਹ ਕਰ ਸਕਦੇ?
ਜੀ, ਉਹ ਅਸੀਂ ਲੈਵਲ ਟੂ ਲੈਵਲ ਅਸੀਂ ਬਹੁਤ ਸਾਰੇ ਨੰਬਰ ਦਿੱਤੇ ਹੈਗੇ। ਅਦਰਵਾਈਜ਼ ਜਿਹੜਾ ਯੂਨੀਫਾਈਡ ਨੰਬਰ ਹੈਗਾ ਆਪਣਾ ਹੈਗਾ 112, ਜਿਹੜਾ ਪੁਲਿਸ ਕੰਟਰੋਲ ਰੂਮ ਹੈਗਾ, ਉਸ ਤੇ ਇਮੀਡੀਏਟਲੀ ਕਾਲ ਕੀਤਾ ਜਾਵੇ। ਜਿਹੜਾ DC ਸਾਹਿਬ ਨੇ ਵੀ ਕੰਟਰੋਲ ਰੂਮ ਨੰਬਰ ਜਾਰੀ ਕੀਤਾ ਹੈਗਾ, ਜਿਹੜਾ ਸਾਡਾ ਇੰਟੀਗ੍ਰੇਟਿਡ ਕੰਟਰੋਲ ਰੂਮ ਹੈਗਾ DC ਸਾਹਿਬ ਦਾ ਤੇ ਪੁਲਿਸ ਦਾ, ਉੱਥੇ ਵੀ ਇਨਫੋਰਮ ਕੀਤਾ ਜਾ ਸਕਦਾ ਹੈਗਾ। ਤੇ ਉਸ ਤੋਂ ਇਲਾਵਾ ਜਿਹੜਾ ਹੈਗਾ, ਜਿਹੜੇ ਲੋਕਲ ਏਰੀਆ ਦੇ ਜਿਹੜੇ ਆਫਸਰਸ ਹੈਗੇ, ਉਹਨਾਂ ਦੇ ਨੰਬਰਸ ਵੀ ਅਸੀਂ ਪਬਲਿਕ 'ਚ ਸ਼ੇਅਰ ਕੀਤੇ ਹੈਗੇ। ਅੱਜ ਫਿਰ ਅਸੀਂ ਇੱਕ ਜੁਆਇੰਟ ਪ੍ਰੈਸ ਨੋਟ DC ਸਾਹਿਬ ਵੱਲੋਂ ਜਾਰੀ ਕਰਵਾ ਦਿਆਂਗੇ, ਜਿਹਦੇ ਵਿੱਚ ਹਰ ਸਬ ਡਿਵੀਜ਼ਨ ਪੁਲਿਸ, ਆਪਣੇ ਪੁਲਿਸ ਸਟੇਸ਼ਨ ਲੈਵਲ ਤੱਕ ਦੇ ਅਫਸਰਾਂ ਦੇ ਨੰਬਰ ਸ਼ੇਅਰ ਕੀਤੇ ਹੋਣਗੇ, ਸੋ that ਕਿ ਕਈ ਵਾਰੀ 112 ਤੁਹਾਨੂੰ ਪਤਾ ਬਿਜ਼ੀ ਹੋ ਜਾਂਦਾ ਹੈਗਾ, ਪੀਕ ਆਵਰਸ ਹੁੰਦੇ ਹੈਗੇ, ਤੇ ਉੱਥੇ ਲੋਕਲ ਇਮੀਡੀਏਟ ਟੀਮ।